ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਆਪਣੇ RK ਨੰਬਰਦਾਰ ਬੁਟੀਕ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਪਹਿਲਾਂ ਆਪਾਂ ਇੱਕ ਦਿਨ ਵੀਡੀਓ ਬਣਾਈ ਸੀਗੀ ਕਿ ਤੁਹਾਨੂੰ ਪੱਤੀਆਂ ਬਾਰੇ ਤੇ ਟਾਹਣੀਆਂ ਬਾਰੇ ਸਿਖਾਇਆ ਸੀ, ਤੇ ਅੱਜ ਆਪਾਂ ਤੁਹਾਨੂੰ ਫਲਾਵਰ ਬਣਾਉਣੇ ਸਿਖਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਤੇ ਕਿੰਨੀ ਤਰ੍ਹਾਂ ਦੇ ਆਪਾਂ ਫਲਾਵਰ ਨੂੰ ਬਣਾ ਕੇ ਆਪਣੇ ਸੂਟ ਨੂੰ ਕੰਪਲੀਟ ਕਰ ਸਕਦੇ ਹਾਂ। ਜਿਹੜਾ ਤੁਹਾਨੂੰ ਸੌਖਾ ਤਰੀਕਾ ਲੱਗਦਾ, ਤੁਸੀਂ ਉਸ ਫਲਾਵਰ ਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਖੁਦ ਆਪਣਾ ਸੂਟ ਰੈਡੀ ਕਰਨਾ, ਉਹ ਜ਼ਰੂਰ ਇਸ ਵੀਡੀਓ ਨੂੰ ਪੂਰੀ ਜ਼ਰੂਰ ਦੇਖਣ ਤੇ ਆਪਾਂ ਬਹੁਤ ਹੀ ਸਰਲ ਤਰੀਕੇ ਨਾਲ ਤੇ ਹੌਲੀ ਹੌਲੀ ਤੁਹਾਨੂੰ ਬਣਾਉਣਾ ਸਿਖਾਵਾਂਗੇ। ਇਹ ਵਾਲਾ ਜਿਹੜਾ ਆਪਾਂ ਫਲਾਵਰ ਬਣਾ ਰਹੇ ਹਾਂ, ਪਹਿਲਾ ਫਲਾਵਰ ਆਪਾਂ ਬੁਲੀਅਨ ਸਟਿਚ ਦਾ ਬਣਾਵਾਂਗੇ। ਬੁਲੀਅਨ ਸਟਿਚ ਨਾਲ ਆਪਾਂ ਫਲਾਵਰ ਨੂੰ ਕੰਪਲੀਟ ਕਰਾਂਗੇ, ਠੀਕ ਹੈ ਜੀ। ਤੇ ਇਹ ਵਾਲਾ ਦੇਖੋ ਜੀ, ਬੁਲੀਅਨ ਸਟਿਚ ਆਪਾਂ ਇਸ ਤਰ੍ਹਾਂ ਗੋਲ ਰਾਉਂਡ ਬਣਾ ਲਿਆ ਪਹਿਲਾਂ ਛੋਟਾ ਜਿਹਾ, ਠੀਕ ਜਿਹਾ ਹੀ। ਤੇ ਉਸ ਤੋਂ ਬਾਅਦ ਜੀ ਆਪਾਂ ਇਸ ਤਰ੍ਹਾਂ ਬੁਲੀਅਨ ਸਟਿਚ ਨੂੰ ਸੂਈ ਦੇ ਉੱਤੇ ਵਲੇਟ ਕੇ ਵਲੇਟ ਕੇ ਬਣਾਵਾਂਗੇ। ਇਹ ਵਾਲਾ ਸਟਿਚ ਹੁੰਦਾ ਜੀ ਜਿਹੜਾ ਵਲੇਟ ਕੇ ਬਣਾਉਣਾ ਪੈਂਦਾ ਗਾ ਇਹ ਟਾਂਕਿਆਂ ਨੂੰ। ਤੇ ਇਹ ਫਲਾਵਰ ਦੇਖੋ, ਇਸ ਤਰ੍ਹਾਂ ਆਪਾਂ ਸੂਈ ਜਦੋਂ ਆਪਾਂ ਕੱਢ ਲਈ, ਉਹਦੇ ਉੱਤੇ ਆਪਾਂ ਵਲ ਮਾਰਾਂਗੇ, 7 ਤੋਂ 8 ਵਲ ਮਾਰ ਕੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੂਈ ਨੂੰ ਫੜ ਕੇ ਰੱਖਣਾ ਇੱਕ ਹੱਥ ਨਾਲ ਤੇ ਇੱਕ ਹੱਥ ਨਾਲ ਇਹਨੂੰ ਆਪਾਂ ਦੱਬ ਕੇ ਜਿਹੜੇ ਆਪਾਂ ਸਪਰਿੰਗ ਬਣਾਏ ਨੇ ਇਹਦੇ ਉੱਤੇ ਉਹਨੂੰ ਕੱਢਾਂਗੇ। ਤੇ ਉਹ ਕੱਸ ਕੇ ਕੱਢਣੇ ਨੇਗੇ ਪੂਰੇ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਸੂਈ ਨੂੰ ਪੁੱਠੇ ਲੋਟ ਘੁਮਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਢਿੱਲਾ ਹੋ ਕੇ ਨਿਕਲਦਾ ਜਾਂਦਾ, ਪਰ ਉਹਦੀ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ, ਠੀਕ ਹੈ। ਇਹ ਕੱਸ ਕੇ ਨਿਕਲਣਾ ਚਾਹੀਦਾ ਸੂਈ ਦੇ ਵਿੱਚੋਂ। ਜੇ ਸੂਈ ਦੇ ਵਿੱਚੋਂ ਇਹ ਕੱਸ ਕੇ ਨਿਕਲੂਗਾ ਤਾਂ ਇਹਦੀ ਫਿਨਿਸ਼ਿੰਗ ਹੈ ਜਿਹੜੀ ਜ਼ਿਆਦਾ ਆਊਗੀ। ਤੇ ਚਲੋ ਕਈ ਵਾਰ ਭੈਣਾਂ ਜਿਹੜੀਆਂ ਪਹਿਲੀ ਵਾਰ ਵਰਕ ਕਰਦੇ ਨੇ, ਉਹਨਾਂ ਤੋਂ ਇਹ ਸੌਖਾ ਨਹੀਂ ਨਿਕਲਦਾ ਹੈਗਾ, ਤਾਂ ਥੋੜ੍ਹਾ ਜਿਹਾ ਸੂਈ ਨੂੰ ਪੁੱਠਾ ਜਿਹਾ ਮੋੜ ਲੈਣ, ਉਹਦੇ ਨਾਲ ਨਾ ਜਿਹੜੇ ਧਾਗੇ ਨੇ ਸਪਰਿੰਗ ਮਾਰੇ ਹੋਏ ਨੇ ਢਿੱਲੇ ਹੋ ਜਾਂਦੇ ਨੇ, ਤਾਂ ਕਰਕੇ ਫਿਰ ਉਹਦੇ ਨਾਲ ਇਹ ਜਿਹੜਾ ਸਹੀ ਨਿਕਲ ਜਾਂਦੇ ਨੇਗੇ। ਪਰ ਉਹ ਥੋੜ੍ਹਾ ਜਿਹਾ ਲੂਜ਼ ਹੋ ਜਾਂਦਾ, ਕਿਉਂਕਿ ਲੂਜ਼ ਦੀ ਥੋੜ੍ਹੀ ਜਿਹੀ ਫਿਨਿਸ਼ਿੰਗ ਹੈ ਜਿਹੜੀ ਘੱਟ ਦਿਖਦੀ ਹੈਗੀ। ਜਿੰਨਾ ਆਪਾਂ ਕੱਸ ਕੇ ਕਰਾਂਗੇ ਉਹਦੀ ਫਿਨਿਸ਼ਿੰਗ ਜ਼ਿਆਦਾ ਦਿਖਦੀ ਹੈ। ਇਸ ਤਰੀਕੇ ਇਹ ਰੌਂਡ ਬਣਾ ਕੇ ਨਾ ਉਸ ਤੋਂ ਬਾਅਦ ਇਹ ਬਸ ਆਪਣੇ ਆਪ ਹੀ ਜਿਹਦੀ ਇਹਦੀ ਰੌਂਡ ਸ਼ੇਪ ਦਿੰਦੇ ਜਾਓ ਤੁਸੀਂ, ਆਪਣੇ ਆਪ ਹੀ ਜਿਹੜਾ ਫਲਾਵਰ ਇਹ ਰੌਂਡ ਬਣਦਾ ਜਾਊਗਾ। ਚਲੋ ਜੀ, ਆਪਾਂ ਅਗਲਾ ਨੈਕਸਟ ਫਲਾਵਰ ਤੁਹਾਨੂੰ ਬਣਾਉਣਾ ਸਿਖਾਉਂਦੇ ਹਾਂ। ਇਹ ਫਲਾਵਰ ਹੈਗਾ ਜੀ, ਜਿਹੜਾ ਆਪਾਂ ਪਹਿਲਾ ਫਲਾਵਰ ਬਣਾਇਆ ਉਹ ਹੈਗਾ ਜੀ ਵੂਲੀਅਨ ਸਟਿਚ, ਤੇ ਇਹ ਵਾਲਾ ਹੈਗਾ ਜੀ ਵੂਮਨ ਰੋਜ਼, ਇਹ ਵਾਲਾ ਹੈਗਾ ਦੱਬ ਚੱਕ ਸਟਿਚ, ਠੀਕ ਹੈ ਜੀ। ਇਹਨੂੰ ਆਪਾਂ ਪਹਿਲਾਂ ਰਾਉਂਡ ਬਣਾ ਕੇ ਸੈਂਟਰ ਦੇ ਵਿੱਚ ਸੂਈ ਕੱਢ ਕੇ ਉਸ ਤੋਂ ਬਾਅਦ ਇਹਦੇ ਆਪਾਂ 7 ਜਾਂ 9 ਟਾਂਕੇ ਲਾਵਾਂਗੇ। ਤੁਸੀਂ ਧਿਆਨ ਰੱਖਣਾ, 5, 7, 9 ਟਾਂਕੇ ਲੱਗਣਗੇ ਜੀ, ਕਿਉਂਕਿ ਇਹਦੀ ਦੱਬ ਚੱਕ ਕਰਨੀ ਹੈ। ਤੁਸੀਂ ਇਹਨਾਂ ਟਾਂਕਿਆਂ ਨੂੰ ਗਿਣ ਕੇ ਲਾਉਣਾ ਹੈਗਾ, 7 ਹੋਣੇ ਚਾਹੀਦੇ ਨੇ ਜਾਂ 9 ਹੋਣੇ ਚਾਹੀਦੇ ਨੇ ਜਾਂ ਤੁਸੀਂ 11 ਹੋਣੇ ਚਾਹੀਦੇ ਨੇ। ਜੇ ਆਪਾਂ ਜ਼ਿਆਦਾ ਵੱਡਾ ਫਲਾਵਰ ਬਣਾਉਂਦੇ, ਜੇ ਛੋਟਾ ਫਲਾਵਰ ਹੈ ਤਾਂ 7 ਜਾਂ 5 ਬਹੁਤ ਹੁੰਦੇ ਨੇ ਜੀ। ਅਗਰਵਾਈਜ਼ ਥੋੜ੍ਹਾ ਜਿਹਾ ਰਾਊਂਡ ਜ਼ਿਆਦਾ ਵੱਡਾ, ਫਲਾਵਰ ਜ਼ਿਆਦਾ ਵੱਡਾ ਸ਼ੇਪ ਦੇਣੀ ਹੈ ਫਲਾਵਰ ਨੂੰ, ਤਾਂ ਤੁਸੀਂ 11, 9 ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਇਹ ਇੰਨੀ ਹੋਣੀ ਜ਼ਰੂਰੀ ਨੇ। ਜੇ ਆਪਾਂ 6 ਬਣਾਉਂਦੇ ਹਾਂ ਜਾਂ 8 ਬਣਾਉਂਦੇ ਹਾਂ ਤਾਂ ਉਹਦੀ ਦੱਬ ਚੱਕ ਹੈ ਜਿਹੜੀ ਸਹੀ ਨਹੀਂ ਆਉਂਦੀ, ਕਿਉਂਕਿ ਇਹ ਆਪਾਂ ਇੱਕ ਟਾਂਕਾ ਦੱਬਣਾ ਅਤੇ ਇੱਕ ਚੱਕਣਾ। ਦੱਬ ਚੱਕ ਨਾਲ ਜਿਹੜਾ ਇਹ ਫੁੱਲ ਹੈਗਾ ਪੂਰਾ ਹੋਊਗਾ। ਇਹਨੂੰ ਇਸ ਤਰ੍ਹਾਂ ਦੱਬ ਚੱਕ ਵੀ ਕਰਦੇ ਜਾਣਾ ਅਤੇ ਇਹਨੂੰ ਵੀ ਕੱਸ ਕੇ ਰੱਖਣਾ। ਜਿੰਨਾ ਆਪਾਂ ਕੱਸ ਕੇ ਰੱਖਾਂਗੇ, ਉਨੀ ਜਿਹੜੀ ਫਿਨਿਸ਼ਿੰਗ ਹੈ ਬਹੁਤ ਜ਼ਿਆਦਾ ਵਧੀਆ ਆਊਗੀ।
ਜੇ ਆਪਾਂ ਇਹਨੂੰ ਢਿੱਲਾ ਛੱਡਦੇ ਹਾਂ ਜੀ, ਢਿੱਲੇ ਨਾਲ ਪਤਾ ਕੀ ਹੈ, ਧਾਗੇ ਉੱਪਰ ਨੂੰ ਉੱਠੇ ਰਹਿੰਦੇ ਨੇ, ਫਿਰ ਜਿਹੜੇ ਹੈਗੇ ਨੇ ਵਧੀਆ ਨਹੀਂ ਲੱਗਦੇ। ਆਪਾਂ ਬਹੁਤ ਹੀ ਹੌਲੀ ਹੌਲੀ ਤਰੀਕੇ ਨਾਲ ਤੁਹਾਨੂੰ ਇਹ ਬਣਾਉਣਾ ਸਿਖਾ ਰਹੇ ਹਾਂ ਜੀ। ਜ਼ਰੂਰ ਦੱਸਿਓ ਤੁਹਾਨੂੰ ਸਿਖਾਉਣ ਦਾ ਤਰੀਕਾ ਵਧੀਆ ਲੱਗਿਆ, ਤੁਹਾਨੂੰ ਕੁਛ ਸਮਝ ਆਇਆ ਇਹਦੇ ਵਿੱਚ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਅਤੇ ਆਪਾਂ ਪਹਿਲਾਂ ਵੀ ਬਹੁਤ ਵੀਡੀਓ ਪਾ ਚੁੱਕੇ ਹਾਂ, ਭੈਣਾਂ ਨੂੰ ਹੋਰ ਵੀ ਵੀਡੀਓ ਦੀ ਵੇਟ ਸੀ। ਦੇਖੋ ਜੀ, ਇਹ ਫਲਾਵਰ ਹੈ ਜਿਹੜਾ ਇਸ ਤਰ੍ਹਾਂ ਬਣ ਜਾਂਦਾ। ਇਸ ਦਾ ਫਲਾਵਰ ਦਾ ਨਾਮ ਹੈਗਾ ਬੋਮਨ ਰੋਜ਼, ਠੀਕ ਹੈ ਜੀ। ਇਹ ਫਲਾਵਰ ਸਭ ਤੋਂ ਸੌਖਾ ਹੈਗਾ। ਤੁਸੀਂ ਪਹਿਲੀ ਵਾਰ ਸੂਟ ਰੈਡੀ ਕਰੋਗੇ ਤਾਂ ਆਪਣੇ ਸੂਟ ਦੇ ਉੱਤੇ ਇਹੀ ਫਲਾਵਰ ਪਹਿਲਾਂ ਸ਼ੁਰੂ ਕਰਿਓ, ਕਿਉਂਕਿ ਇਹ ਫਲਾਵਰ ਬਹੁਤ ਸੌਖਾ ਵੀ ਹੈ ਅਤੇ ਸੋਹਣਾ ਵੀ ਲੱਗਦਾ, ਠੀਕ ਹੈ ਜੀ। ਅਤੇ ਇਹਦੇ ਉੱਤੇ ਜਿਹੜਾ ਥਰੈਡ ਆ ਉਹ ਵੀ ਘੱਟ ਲੱਗਦਾ, ਜ਼ਿਆਦਾ ਨਹੀਂ ਲੱਗਦਾ ਹੈਗਾ। ਬਾਹਲਾ ਗੁੰਦਮਾ ਜਿਹਾ ਫਲਾਵਰ ਬਣ ਜਾਂਦਾ, ਇਹ ਬਹੁਤ ਸੋਹਣਾ ਲੱਗਦਾ ਹੈਗਾ। ਗੁੰਦਮਾ ਤਾਂ ਬਣੂਗਾ ਜੇ ਆਪਾਂ ਇਹਨੂੰ ਕੱਸ ਕੇ ਰੱਖਾਂਗੇ। ਜੇ ਢਿੱਲਾ ਰੱਖਾਂਗੇ ਤਾਂ ਫਿਰ ਥੋੜ੍ਹੇ ਜਿਹੇ ਧਾਗੇ ਉੱਪਰ ਨੂੰ ਹੋ ਜਾਂਦੇ ਨੇ, ਫਿਰ ਉਹਦੀ ਫਿਨਿਸ਼ਿੰਗ ਹੈ ਜਿਹੜੀ ਵਧੀਆ ਨਹੀਂ ਆਉਂਦੀ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਤੀਜੇ ਤਰੀਕੇ ਦਾ ਫਲਾਵਰ ਬਣਾਉਣਾ ਦੱਸਦੇ ਹਾਂ। ਪਹਿਲਾਂ ਆਪਾਂ ਇਸ ਤਰ੍ਹਾਂ ਰਾਊਂਡ ਸੇਫ ਕਰ ਲਾਂਗੇ ਗੋਲ, ਕਿਉਂਕਿ ਸਾਰੇ ਫਲਾਵਰ ਨੇ ਜਿਹੜੇ ਗੋਲ ਬਣਦੇ ਨੇਗੇ। ਬਾਕੀ ਪੱਤੀਆਂ ਵਾਲੇ ਫਲਾਵਰ ਵੀ ਕਾਫੀ ਤਰ੍ਹਾਂ ਦੇ ਹੁੰਦੇ ਨੇ, ਉਹ ਵੀ ਆਪਾਂ ਤੁਹਾਨੂੰ ਬਣਾਉਣੇ ਸਿਖਾਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਕੰਪਲੀਟ ਕਰ ਸਕਦੇ ਹੋ। 7 6 7 ਆਪਾਂ ਫਲਾਵਰ ਦੱਸਾਂਗੇ, 6 7 ਤੁਹਾਨੂੰ ਪੱਤੀਆਂ ਦੱਸੀਆਂ ਸੀ। ਇਹ ਵਾਲਾ ਹੈਗਾ ਜੀ ਜੰਜੀਰ ਟਾਂਕਾ। ਜੰਜੀਰ ਟਾਂਕੇ ਦੇ ਨਾਲ ਆਪਾਂ ਕੁੰਡੀ ਤੋਪਾ ਵੀ ਇਹਨੂੰ ਕਹਿ ਦਿੰਦੇ ਹਾਂ। ਕੁੰਡੀ ਤੋਪੇ ਦੇ ਨਾਲ ਵੀ ਆਪਾਂ ਫਲਾਵਰ ਨੂੰ ਕੰਪਲੀਟ ਕਰ ਸਕਦੇ ਹਾਂ ਜੀ। ਇਹਦੇ ਦਾ ਧਾਗਾ ਬਿਲਕੁਲ ਥੋੜ੍ਹਾ ਲੱਗਦਾ। ਜੇ ਤੁਸੀਂ ਬਿਲਕੁਲ ਐਂ ਆ ਕਿ ਵੀ ਹੈ ਨਾ ਵੀ ਆਉਂਦਾ ਨਹੀਂ, ਆਪਾਂ ਬਿਲਕੁਲ ਪਹਿਲੀ ਵਾਰ ਕਰ ਰਹੇ ਹਾਂ, ਜਿਨ੍ਹਾਂ ਭੈਣਾਂ ਤਾਂ ਚਲੋ ਪਹਿਲਾਂ ਕੰਮ ਕਰਿਆ ਹੋਇਆ ਉਹ ਤਾਂ ਇਸ ਤਰ੍ਹਾਂ ਦੂਜੀ ਰੋਜ਼ ਵੀ ਬਣਾ ਸਕਦੀਆਂ ਨੇ। ਜਿਨ੍ਹਾਂ ਨੂੰ ਐਂ ਵੀ ਪਹਿਲੀ ਵਾਰ ਕਰਨਾ ਹੈਗਾ ਅਤੇ ਵੀ ਪਹਿਲਾਂ ਕਦੇ ਕੀਤਾ ਵੀ ਨਹੀਂ ਹੈਗਾ, ਤਾਂ ਇਸ ਤਰ੍ਹਾਂ ਵੀ ਫਲਾਵਰ ਨੂੰ ਕੰਪਲੀਟ ਕਰ ਲਓ। ਇਹਨੂੰ ਜਿੰਨੇ ਮਰਜ਼ੀ ਸੰਘਣੇ ਪਾ ਲਓ, ਉਨੇ ਸੰਘਣੇ ਹੀ ਬਣ ਜਾਣਗੇ। ਅਤੇ ਬਾਕੀ ਰੌਂਡ ਬਣਾ ਕੇ ਤੁਸੀਂ ਵੱਡਾ ਛੋਟਾ ਬਣਾਉਣਾ, ਜੇ ਤੁਸੀਂ ਵੱਡਾ ਬਣਾਓਗੇ ਤਾਂ ਡਬਲ ਵੀ ਹੋ ਜਾਂਦੇ ਹੁੰਦੇ ਨੇ, ਡਬਲ ਅੱਗੇ ਬਸ ਕੁੰਡੀ ਤੋਪੇ ਅੱਗੇ ਬਣ ਜਾਂਦੇ। ਦੇਖੋ ਤੁਸੀਂ ਇਹਨੂੰ ਵੀ ਕਿੰਨਾ ਸੋਹਣਾ ਲੱਗਦਾ ਇਹ ਫਲਾਵਰ। ਇਹ 'ਤੇ ਆਪਾਂ ਸੰਘਣਾ ਬਣਾ ਤਾ ਥੋੜ੍ਹਾ ਜਿਹਾ ਸਿੱਧਾ ਵੀ ਬਣ ਜਾਂਦਾ, ਇਹ ਹੋਰ ਵੀ ਸੰਘਣਾ ਬਣ ਜਾਂਦਾ ਜੇ ਤੁਸੀਂ ਇਸ ਤਰ੍ਹਾਂ ਦੇ ਵਿੱਚ। ਇਹਦੇ ਸੈਂਟਰ ਦੇ ਵਿੱਚ ਇੱਕ ਆਪਾਂ ਨੋਟਸ ਵਰਕ ਦਾ ਸਟਿਚ ਲਾ ਦਾਂਗੇ, ਉਹ ਤੁਸੀਂ ਅਲੱਗ ਦੇ ਥਰੈਡ ਦਾ ਵੀ ਲਾ ਸਕਦੇ ਹੋ। ਇਹ ਚਲੋ ਇੱਕ ਆਪਾਂ ਤੁਹਾਨੂੰ ਐਗਜ਼ੈਂਪਲ ਦੇ ਰਹੇ ਹਾਂਗੇ, ਤਾਂ ਕਰਕੇ ਇਹਦੇ ਆਪਾਂ ਨਾਲ ਦੇ ਧਾਗੇ ਦੀ ਜਿਹੜੀ ਗੱਠ ਮਾਰਤੀ, ਜਿਹਨੂੰ ਆਪਾਂ ਨੋਟਸ ਵਰਕ ਕਹਿੰਦੇ ਨੇ, ਠੀਕ ਹੈ ਜੀ। ਇਹ ਵੀ ਫਲਾਵਰ ਹੈ ਜਿਹੜਾ ਬਹੁਤ ਹੀ ਸੋਹਣਾ ਲੱਗਦਾ। ਚਲੋ ਜੀ, ਹੁਣ ਆਪਾਂ ਅਗਲਾ ਰਾਊਂਡ ਕਰ ਲਿਆ। ਅਗਲੇ ਰਾਊਂਡ ਦੇ ਵਿੱਚ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂ ਜੀ ਰਾਊਂਡ ਸਟਿਚ, ਨੋਟਸ ਵਰਕ ਕਹਿੰਦੇ ਨੇ ਜਿਹਨੂੰ ਆਪਾਂ, ਠੀਕ ਹੈ ਜੀ। ਇਹ ਨੋਟਸ ਵਰਕ ਹੈ ਜੀ। ਨੋਟਸ ਵਰਕ ਵੀ ਜਿਹੜਾ ਦੋ ਤਿੰਨ ਤਰ੍ਹਾਂ ਦਾ ਹੁੰਦਾ, ਇੱਕ ਵਾਰ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਵੀ ਇਹਨੂੰ ਆਪਾਂ ਡਬਲ ਕਰਕੇ ਇਸ ਤਰ੍ਹਾਂ ਸੂਈ ਦੇ ਨੱਕੇ ਨਾਲ ਹੀ, ਸੂਈ ਨਾਲ ਹੀ ਨੀਚੇ ਆਪਾਂ ਗੱਠ ਮਾਰ ਦਾਂਗੇ। ਇੱਕ ਮਤਲਬ ਕਿ ਨੋਟਸ ਵਰਕ ਦੋ ਤਿੰਨ ਤਰ੍ਹਾਂ ਦਾ ਬਣਦਾ ਹੈਗਾ, ਤੁਸੀਂ ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਅਤੇ ਇਹਦੀ ਜਿਹੜੀ ਫਿਨਿਸ਼ਿੰਗ ਹੈ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਆਉਂਦੀ ਹੈਗੀ ਅਤੇ ਇਹਦੀ ਗੱਠ ਥੋੜ੍ਹੀ ਜਿਹੀ ਵੱਡੀ ਬਣ ਜਾਂਦੀ ਹੈ, ਰਾਊਂਡ ਜਿਹਾ ਬਣ ਜਾਂਦਾ। ਇਹ ਫਲਾਵਰ ਬਹੁਤ ਸੋਹਣਾ ਲੱਗਦਾ ਜੀ। ਦੇਖੋ ਇਸ ਤਰ੍ਹਾਂ ਇਹ ਕੰਪਲੀਟ ਹੋ ਜਾਊਗਾ। ਬਾਕੀ ਤੁਸੀਂ ਚੰਗੀ ਤਰ੍ਹਾਂ ਗੋਲ ਸੇਫ ਦੇ ਹਿਸਾਬ ਨਾਲ ਬਣਾਇਓ। ਚਲੋ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜਾਂਦਾ ਸਿਖਾਉਣ ਦੇ ਉਹਦੇ ਵਿੱਚ, ਬਾਕੀ ਤੁਸੀਂ ਗੋਲ ਗੋਲ ਬਣਾਓਗੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਸੋਹਣਾ ਲੱਗੂ। ਨੋਟਸ ਵਰਕ ਆਪਾਂ ਹਰ ਇੱਕ ਸੂਟ ਦੇ ਵਿੱਚ ਬਣਾਉਂਦੇ ਹੈਗੇ, ਕਿਉਂਕਿ ਨੋਟਸ ਵਰਕ ਸੋਹਣਾ ਲੱਗਦਾ ਜੀ। ਨੋਟਸ ਵਰਕ ਟਾਹਣੀਆਂ ਦੇ ਉੱਤੇ ਆਪਾਂ ਪੱਤੀਆਂ ਲਾ ਕੇ ਵੀ ਉੱਤੇ ਬਣਾਉਣ ਲੱਗ ਗਏ, ਉਹ ਵੀ ਬਹੁਤ ਸੋਹਣਾ ਲੱਗਦਾ।
ਚਲੋ ਜੀ, ਹੁਣ ਆਪਾਂ ਅਗਲਾ ਦੱਸਾਂਗੇ ਤੁਹਾਨੂੰ ਬ੍ਰਾਜ਼ੀਲੀਅਨ ਰੋਜ਼। ਇਹਦੇ ਵਿੱਚ ਨਾ ਆਪਾਂ ਨੂੰ ਦੋ ਸੂਈਆਂ ਦੀ ਲੋੜ ਪੈਂਦੀ ਹੈ। ਜਾਂ ਤੁਸੀਂ ਦੋ ਸੂਈਆਂ ਲੈ ਲਓ ਜਾਂ ਤੁਸੀਂ ਇੰਨੇ ਕੁ ਨੱਕੇ ਵਾਲਾ ਕੋਈ ਮੋਟੀ ਹੋਰ ਚੀਜ਼ ਲੈ ਲਓ, ਕਿਉਂਕਿ ਇਹ ਦੋਨੇ ਸੂਈਆਂ ਨਾਲ ਹੀ ਬਣਦਾ ਇਹ ਵਾਲਾ ਫਲਾਵਰ। ਜਦੋਂ ਆਪਾਂ ਇੱਕ ਸੂਈ ਨੂੰ ਕੱਪੜੇ ਵਿੱਚ ਦੀ ਕੱਢਾਂਗੇ ਤਾਂ ਦੂਜੀ ਸੂਈ ਆਪਾਂ ਨਾਲ ਲਾ ਕੇ ਉਸ ਤੋਂ ਬਾਅਦ ਇਸ ਤਰ੍ਹਾਂ ਜਿਵੇਂ ਆਪਾਂ ਸਿਲਾਈ 'ਚ ਕੁੰਡੇ ਪਾਉਂਦੇ ਹੁੰਦੇ ਹੈਗੇ, ਜਿਵੇਂ ਆਪਾਂ ਕੋਟੀਆਂ ਸਵੈਟਰ ਬੁਣਦੇ ਹੁੰਦੇ ਹਾਂ, ਉਹਦੇ ਆਪਾਂ ਸਿਲਾਈ 'ਚ ਕੁੰਡੇ ਮਾਰਦੇ ਹੁੰਦੇ ਹਾਂ, ਇਸ ਤਰ੍ਹਾਂ ਵਲ ਮਾਰ ਕੇ ਉਂਗਲੀ 'ਤੇ ਚਾੜ੍ਹ ਕੇ ਸੂਈ ਦੇ ਉੱਪਰ ਵਲ ਮਾਰਨੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਐਕਸਟਰਾ ਸੂਈ ਲਈ ਹੈ, ਉਸ ਸੂਈ ਨੂੰ ਕੱਢ ਕੇ ਉਸ ਤੋਂ ਬਾਅਦ ਆਪਾਂ ਇਹ ਸੂਈ ਨਾਲ ਜਿਹੜਾ ਟਾਂਕਾ ਭਰ ਦਾਂਗੇ। ਇਹ ਤੁਸੀਂ 7 ਤੋਂ 8 ਪਾ ਲਿਓ ਜੀ, ਵੱਧ ਨਾ ਪਾਇਓ ਕਿਉਂਕਿ ਜ਼ਿਆਦਾ ਲੰਬੀ ਜੰਜੀਰ ਜਿਹੀ ਬਣ ਜਾਂਦੀ ਹੈ, ਫਿਰ ਉਹਦੀ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। 7 ਤੋਂ 8 ਜਿਹੜੇ ਹੈਗੇ ਨੇ ਵਲ ਮਾਰ ਲਓ, ਜਿਵੇਂ ਆਪਾਂ ਕੁੰਡੇ ਕਹਿੰਦੇ ਨੇ, ਕੁੰਡੇ ਪਾ ਕੇ ਉਸ ਤੋਂ ਬਾਅਦ ਜਿਹੜੀ ਐਕਸਟਰਾ ਸੂਈ ਉਹ ਕੱਢ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਸੂਈ ਨਾਲ ਇੱਥੋਂ ਮੋੜ ਦਾਂਗੇ। ਉਸ ਤੋਂ ਬਾਅਦ ਫਿਰ ਜਦੋਂ ਆਪਾਂ ਦੁਬਾਰੋਂ ਟਾਂਕਾ ਭਰਾਂਗੇ, ਦੁਬਾਰੋਂ ਫਿਰ ਆਪਾਂ ਇੱਥੋਂ ਸੂਈ ਐਡ ਕਰਾਂਗੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੱਪੜੇ 'ਤੇ ਲਾ ਤਾ ਅਤੇ ਉਸ ਤੋਂ ਬਾਅਦ ਆਪਾਂ ਦੁਬਾਰੋਂ ਟਾਂਕਾ ਭਰਨ ਵੇਲੇ ਇੱਥੇ ਆਪਾਂ ਸੂਈ ਲਾ ਲੈਣੀ ਹੈ ਦੂਜੀ। ਉਹ ਸੂਈ ਅਲੱਗ ਹੀ ਲਾਉਣੀ ਹੈਗੀ, ਉਹ ਸੂਈ ਕੱਪੜੇ ਵਿੱਚ ਦੀ ਨਹੀਂ ਕੱਢਣੀ ਹੈਗੀ, ਠੀਕ ਹੈ ਜੀ। ਉਹਨੂੰ ਆਪਾਂ ਇੱਥੇ ਉੱਪਰ ਐਵੇਂ ਲਾ ਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਵਲ ਮਾਰਨੇ ਸ਼ੁਰੂ ਕਰ ਦਾਂਗੇ ਜਿਵੇਂ ਆਪਾਂ ਪਹਿਲਾਂ ਵਲ ਮਾਰੇ ਤੇ। ਤੁਸੀਂ ਧਿਆਨ ਰੱਖਿਓ ਇਸ ਗੱਲ ਦਾ ਕਿ 7 ਤੋਂ 8 ਵਲ ਵੱਧ ਮਾਰਿਓ ਨਾ, ਕਿਉਂਕਿ ਜਦੋਂ ਜ਼ਿਆਦਾ ਲੰਬੀ ਜੰਜੀਰ ਜਿਹੀ ਬਣ ਜਾਂਦੀ ਹੈ ਫਿਰ ਉਹ ਉੱਪਰ ਉੱਠੀ ਉੱਠੀ ਜਿਹੀ ਰਹਿੰਦੀ, ਕਿ ਮਤਲਬ ਕਿ ਉਹ ਸ਼ੇਪ ਜਿਹੀ ਨਹੀਂ ਹੁੰਦੀ ਹੈਗੀ, ਉਹਦੀ ਸ਼ੇਪ ਹੈ ਜਿਹੜੀ ਸੋਹਣੀ ਨਹੀਂ ਬਣਦੀ, ਰਾਊਂਡ ਨਹੀਂ ਬਣਦਾ, ਠੀਕ ਹੈ ਜੀ। ਤੁਸੀਂ ਘੱਟ ਤੋਂ ਘੱਟ ਛੋਟੇ ਤੋਂ ਛੋਟਾ ਰੱਖਿਓ ਇਸ ਜੰਜੀਰ ਨੂੰ। ਇਹ ਵੀ ਇੱਕ ਜੰਜੀਰ ਟਾਂਕਾ ਜਿਹਾ ਬਣ ਜਾਂਦਾ ਜੀ, ਇਹਨੂੰ ਕਹਿੰਦੇ ਨੇ ਬ੍ਰਾਜ਼ੀਲੀਅਨ ਰੋਜ਼। ਇਹਦੀ ਵੀ ਫਿਨਿਸ਼ਿੰਗ ਜਿਹੜੀ ਬਹੁਤ ਵਧੀਆ ਆਉਂਦੀ ਹੈ, ਸੋਹਣਾ ਲੱਗਦਾ, ਪਰ ਇਹ ਹੈਗਾ ਥੋੜ੍ਹਾ ਜਿਹਾ ਔਖਾ ਹੈਗਾ, ਦੂਜੇ ਫਲਾਵਰਾਂ ਨਾਲੋਂ ਥੋੜ੍ਹਾ ਜਿਹਾ ਔਖਾ ਹੈਗਾ, ਪਰ ਜਦੋਂ ਤੁਸੀਂ ਕਰਨ ਲੱਗ ਗਏ, ਤੁਸੀਂ ਸਿੱਖ ਗਏ, ਫਿਰ ਤੁਹਾਨੂੰ ਇਹ ਵੀ ਬਹੁਤ ਈਜ਼ੀ ਲੱਗੂਗਾ। ਇਹ ਵੀ ਬਹੁਤ ਸੋਹਣਾ ਲੱਗਦਾ। ਇਹਨੂੰ ਵੀ ਤੁਸੀਂ ਡਬਲ ਧਾਗੇ ਨਾਲ ਬਣਾ ਸਕਦੇ ਹੋ, ਜਿਵੇਂ ਨੀਚੇ ਆਪਾਂ ਤਿੰਨ ਕੁ ਇੱਕ ਕਲਰ ਦੇ ਪਾ ਤੇ ਉੱਪਰ ਜਿਹੜੀ ਆਲੇ ਦੁਆਲੇ ਤਿੰਨ ਚਾਰ ਹੋਰ ਸ਼ੇਪ ਬਣਾਉਣੀ ਆਪਾਂ, ਆਲੇ ਦੁਆਲੇ ਰਾਊਂਡ ਦੀ ਸ਼ੇਪ ਬਣਾਵਾਂਗੇ, ਉਹ ਤੁਸੀਂ ਅਲੱਗ ਧਾਗੇ ਨਾਲ ਬਣਾ ਸਕਦੇ ਹੋ, ਫਿਰ ਜਿਹੜਾ ਹੋਰ ਵੀ ਜ਼ਿਆਦਾ ਫਿਨਿਸ਼ਿੰਗ ਜਿਹੜੀ ਵਧੀਆ ਆਉਂਦੀ ਹੈ। ਬਾਕੀ ਜੀ ਕਲਰ ਕੰਬੀਨੇਸ਼ਨ ਜਦੋਂ ਆਪਾਂ ਪਾਉਂਦੇ ਹੈਗੇ, ਉਦੋਂ ਆਪਾਂ ਸੂਟ ਦੇ ਅਕੋਰਡਿੰਗ ਜਦੋਂ ਆਪਾਂ ਕਲਰ ਬਣਾਉਂਦੇ ਹੈਗੇ, ਪਾਉਂਦੇ ਤਾਂ ਜ਼ਿਆਦਾ ਸੋਹਣਾ ਲੱਗਦਾ। ਦੇਖੋ ਜੀ, ਇਹ ਵਾਲਾ ਇਸ ਤਰ੍ਹਾਂ ਬਣ ਜੂਗਾ ਫਲਾਵਰ ਜਿਹੜਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਅਗਲਾ ਦਿਖਾਉਂਦੇ ਹਾਂ, ਉਹਨੂੰ ਅਗਲਾ ਰਾਊਂਡ ਮਾਰਦੇ ਹਾਂ ਆਪਾਂ, ਉਹਦੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਤੁਸੀਂ ਕਿਹੜਾ ਫਲਾਵਰ ਹੈ ਜਿਹੜਾ ਬਣਾ ਸਕਦੇ ਹੋ। ਪੰਜ ਤਰ੍ਹਾਂ ਦੇ ਫਲਾਵਰ ਹੋ ਗਏ, ਆਪਾਂ ਤੁਹਾਨੂੰ ਪੰਜ ਤਰ੍ਹਾਂ ਦੇ ਫਲਾਵਰ ਬਣਾਉਣੇ ਸਿਖਾ ਤੇ। ਅਤੇ ਨੈਕਸਟ ਬਣਾਉਣੇ ਜੀ ਆਪਾਂ ਇਸ ਤਰ੍ਹਾਂ, ਇਹਨੂੰ ਕਹਿੰਦੇ ਨੇ ਜੀ ਪੱਥਰ ਟਾਂਕਾ, ਪੱਥਰ ਟਾਂਕਾ ਕਹਿੰਦੇ ਨੇ ਇਹਨੂੰ। ਇਹ ਬਹੁਤ ਸੋਹਣਾ ਲੱਗਦਾ ਜੀ। ਇਹਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਹੀ ਧਾਗੇ ਤਣ ਕੇ, ਜਿਵੇਂ ਆਪਾਂ ਤਾਣਾ ਕਹਿੰਦੇ ਨੇ, ਤਣਦੇ ਨੇ, ਇਸ ਤਰ੍ਹਾਂ ਤਣੇ ਜਾਂਦੇ ਨੇਗੇ ਪਹਿਲਾਂ। ਤਣਨ ਤੋਂ ਬਾਅਦ ਇਹਦੀ ਵੀ ਆਪਾਂ ਜਿਵੇਂ ਆਪਾਂ ਵੂਮਨ ਰੋਜ਼ ਬਣਾਇਆ ਸੀਗਾ ਦੱਬ ਚੱਕ, ਉਸ ਤਰ੍ਹਾਂ ਹੀ ਇਹ ਦੱਬ ਚੱਕ ਨਾਲ ਭਰਨਾ ਹੈਗਾ। ਇਹਦੇ ਆਪਾਂ ਜਿੰਨੇ ਮਰਜ਼ੀ ਪਾ ਲਓ, 6 ਪਾ ਲਓ, 4 ਪਾ ਲਓ, 5 ਪਾ ਲਓ, ਉਹ ਆਪਣੀ ਇੱਛਾ ਜੀ। ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ ਵੀ ਆਪਾਂ ਨੇ ਓਨੀ ਪਾਉਣੇ ਨੇ। ਦੱਬ ਚੱਕ ਤਾਂ ਇਹਦੇ ਵਿੱਚ ਵੀ ਹੈਗੀ ਹੈ, ਕਿਉਂਕਿ ਆਪਾਂ ਇਹ ਉੱਥੀ ਮੋੜਨੇ, ਆਪਾਂ ਗੋਲ ਨਹੀਂ ਬਣਾਉਣਾ ਹੈਗਾ ਇਹਦੀ ਪੱਤੀ। ਜਿਹੜਾ ਆਪਾਂ ਗੋਲ ਬਣਾਉਣਾ ਉਹਦੇ ਵਿੱਚ ਆਪਾਂ ਨੂੰ 9, 11, 7 ਇਸ ਤਰ੍ਹਾਂ ਰੱਖਣੇ ਪੈਣਗੇ। ਇਹਦੇ ਵਿੱਚ ਜਿਵੇਂ ਆਪਾਂ ਨੂੰ ਸਹੀ ਲੱਗਦਾ ਆਪਾਂ ਉਸ ਤਰ੍ਹਾਂ ਹੀ ਰੱਖ ਸਕਦੇ ਹਾਂ। ਬਸ ਇਹ ਐਵੇਂ ਦੱਬ ਚੱਕ ਕਰਕੇ ਇਹ ਚਾਰ ਬਣਾਈਆਂ ਨੇ ਜੀ ਆਪਾਂ, ਚਾਰੇ ਪੱਤੀਆਂ ਇਸ ਤਰ੍ਹਾਂ ਕੰਪਲੀਟ ਹੋ ਜਾਣਗੀਆਂ। ਤੁਹਾਨੂੰ ਇੱਕ ਬਣਾਉਣੀ ਸਿਖਾਵਾਂਗੇ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਆਪਣਾ ਜਿਹੜਾ ਬਣਾਉਣ ਦਾ ਤਰੀਕਾ ਜੀ, ਕਿਉਂਕਿ ਆਪਾਂ ਹੌਲੀ ਹੌਲੀ ਤੁਹਾਨੂੰ ਦੱਸ ਰਹੇ ਹੈਗੇ, ਤੁਹਾਨੂੰ ਚੰਗੀ ਤਰ੍ਹਾਂ ਸਮਝ ਵੀ ਆ ਸਕੇ ਆਪਣਾ ਵੀਡੀਓ ਬਣਾਉਣ ਦਾ ਫਿਰ ਫਾਇਦਾ। ਜੇ ਤੁਹਾਨੂੰ ਇਹਦੇ ਵਿੱਚ ਕੁਝ ਸਿੱਖਣ ਨੂੰ ਮਿਲੇ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਹਾਨੂੰ ਕੁਛ ਸਮਝ ਆਇਆ, ਤੁਸੀਂ ਸਿੱਖੇ ਹੋ ਇਹਦੇ ਉੱਤੋਂ, ਤੁਸੀਂ ਸਿੱਖ ਕੇ ਆਪਣਾ ਸੂਟ ਵਰਕ ਕੀਤਾ।
ਚਲੋ ਜੀ, ਵਰਕ ਦੇਖੋ ਆਪਾਂ ਵੀ ਖੁਦ ਕਰਦੇ ਆਂਗੇ, ਪਰ ਆਪਾਂ ਨੂੰ ਐ ਨਹੀਂ ਹੈਗਾ ਵੀ ਆਪਾਂ ਵਰਕ ਕਰਦੇ ਹਾਂ, ਆਪਾਂ ਸਿਖਾਉਣ ਦਾ ਕਿਉਂ ਹੈ ਨਾ ਟਾਈਮ ਖਰਾਬ ਕਰੀਏ। ਚਲੋ ਜੀ, ਜਿਹਦੇ ਕੋਲ ਗੁਣ ਹੁੰਦਾ, ਜਿਹਨੂੰ ਪਰਮਾਤਮਾ ਗੁਣ ਦਿੰਦਾ ਹੈਗਾ, ਉਹਨੂੰ ਹੈ ਨਾ ਜ਼ਰੂਰੀ ਹੈਗਾ ਵੀ ਚਲੋ ਅਗਲਾ ਪੁੱਛਦਾ ਵੀ ਸਿਖਾਓ ਬਣਾਉਣਾ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਹੋਏ ਸੀਗੇ ਕਿ ਆਪਾਂ ਵੀਡੀਓ ਬਹੁਤ ਟਾਈਮ ਲਾਤਾ, ਬਹੁਤ ਵੇਟ ਕਰਵਾ ਲਈ। ਭੈਣਾਂ ਦੀ WhatsApp 'ਤੇ ਮੈਸੇਜ ਵਾਰ-ਵਾਰ ਆਈ ਜਾ ਰਹੇ ਸੀਗੇ ਕਿ ਭੈਣੇ ਤੁਸੀਂ ਪੱਤੀਆਂ ਬਣਾਉਣ ਤਾਂ ਸਿਖਾਤਾ, ਤੁਸੀਂ ਉਸ ਤੋਂ ਬਾਅਦ ਸਾਨੂੰ ਫਲਾਵਰ ਬਾਰੇ ਨਹੀਂ ਦੱਸਿਆ, ਫਲਾਵਰ ਕਿਸ ਤਰ੍ਹਾਂ ਬਣਾਉਣੇ ਨੇ ਜੀ, ਠੀਕ ਹੈ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਜੀ, ਫਲਾਵਰ ਨੂੰ ਜਦੋਂ ਆਪਾਂ ਐਂਡ ਕਰਦੇ ਹਾਂ ਤਾਂ ਫਲਾਵਰ ਨੂੰ ਕਿਵੇਂ ਬੰਦ ਕਰਨਾ। ਉਹ ਭੈਣੇ ਕੀ ਔਖੀ ਗੱਲ ਹੈਗੀ, ਉਹ ਤਾਂ ਆਪਾਂ ਨੀਚੇ ਤੁਸੀਂ ਜਦੋਂ ਫਲਾਵਰ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਜਿਹੜਾ ਧਾਗਾ ਸੂਈ ਹੈ ਨੀਚੇ ਲਿਜਾਓ, ਨੀਚੇ ਗੱਠ ਮਾਰ ਦਿਓ, ਕੱਪੜੇ ਦੇ ਵਿੱਚ ਦੀ ਲੰਘਾ ਕੇ ਥੋੜ੍ਹਾ ਜਿਹਾ ਫਲਾਵਰ ਜਿਹੜਾ ਬੰਦ ਹੋ ਜਾਊਗਾ। ਅਤੇ ਗੱਠ ਜਿਹੜੀ ਦੋ ਤਿੰਨ ਚੰਗੀ ਤਰ੍ਹਾਂ ਮਾਰ ਦਿਓ, ਜਿਹੜੇ ਦੂਜੇ ਧਾਗੇ ਮਤਲਬ ਕਿ ਆਪਣੇ ਨੀਚੇ ਹੁੰਦੇ ਨੇਗੇ ਹੈ ਨਾ, ਫਲਾਵਰ ਆਪਾਂ ਬਣਾਉਂਦੇ ਹਾਂ ਉਹਦੇ ਧਾਗੇ ਹੁੰਦੇ ਨੇ, ਉਹਦੇ ਨਾਲ ਗੱਠ ਮਾਰ ਦਿਓ ਅਤੇ ਇਸ ਤਰ੍ਹਾਂ ਹੀ ਜਿਹੜਾ ਫਲਾਵਰ ਹੈ ਬੰਦ ਹੋ ਜਾਊਗਾ, ਠੀਕ ਹੈ ਜੀ। ਅਤੇ ਹੁਣ ਆਪਾਂ ਦੂਜਾ ਬਣਾਉਣ ਲੱਗ ਗਏ। ਇਸ ਤਰ੍ਹਾਂ ਹੀ ਚਾਰੇ ਜਿਹੜੇ ਤੁਸੀਂ ਬਣ ਜਾਣਗੇ। ਬਾਕੀ ਸੇਫ ਹੈ, ਤੁਸੀਂ ਜਿਵੇਂ ਮਰਜ਼ੀ ਬਣਾ ਲਓ ਹੈ ਨਾ, ਚਾਹੇ 7 ਬਣਾ ਲਓ, ਜਿੰਨੇ ਜਿਵੇਂ ਫਲਾਵਰ ਦੀ ਸੇਫ ਹੈ, ਵੱਡਾ ਛੋਟਾ ਫਲਾਵਰ ਬਣਾਉਣਾ ਹੈਗਾ। ਚਲੋ ਇਹ 'ਤੇ ਆਪਾਂ ਨਹੀਂ ਟਾਈਮ ਖਰਾਬ ਕਰਦੇ, ਹੁਣ ਆਪਾਂ ਤੁਹਾਨੂੰ ਨੈਕਸਟ ਬਣਾਉਣਾ ਸਿਖਾਉਂਦੇ ਹਾਂ ਜੀ ਵੀ ਨੈਕਸਟ ਕਿਵੇਂ ਬਣਦਾ ਹੈਗਾ। ਇਸ ਤਰ੍ਹਾਂ ਆਪਾਂ ਪਹਿਲਾਂ ਗੋਲ ਸੇਫ ਦੇ ਲਾਂਗੇ, ਉਸ ਤੋਂ ਬਾਅਦ ਆਪਾਂ ਜਿੰਨੀਆਂ ਵੀ ਪੱਤੀਆਂ ਇਹਦੇ ਉੱਤੇ ਬਣਾਉਣੀਆਂ ਨੇਗੇ, ਉਸ ਤਰ੍ਹਾਂ ਆਪਾਂ ਪੱਤੀਆਂ ਬਣਾ ਲਾਂਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਇਹਦਾ ਵੀ ਦੱਸਦੇ ਹਾਂ ਵੀ ਇਹ ਤਰੀਕਾ ਕੀ ਹੈ ਬਣਾਉਣ ਦਾ। ਜ਼ਰੂਰ ਆਪਣੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵਿਦਆਊਟ ਸਕਿਪ ਕੀਤੇ ਆਪਣੀ ਵੀਡੀਓ ਨੂੰ ਦੇਖਿਆ ਕਰੋ। ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਮਿਲਦੀ ਹੈਗੀ। ਚਲੋ ਜੀ, ਆਪਣੇ ਚੈਨਲ ਨੂੰ ਜਿਨ੍ਹਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਠੀਕ ਹੈ ਜੀ। ਆਪਣੇ RK Numberdar boutique channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਅਤੇ ਇਸ ਤਰ੍ਹਾਂ ਆਪਾਂ ਜਦੋਂ ਇਹ ਰਾਊਂਡ ਬਣਾ ਲਏ, ਇਹਦੇ ਉੱਤੇ ਪੱਤੀਆਂ ਬਣਾ ਲਈਆਂ, ਜਿੰਨੀਆਂ ਮਰਜ਼ੀ ਬਣਾ ਲਓ, ਇਹਦਾ ਕੋਈ ਚੱਕਰ ਨਹੀਂ। ਪਰ ਉਸ ਤੋਂ ਬਾਅਦ 'ਚ ਜਦੋਂ ਆਪਾਂ ਸੈਂਟਰ ਦੇ ਵਿੱਚ ਸੂਈ ਕੱਢਾਂਗੇ ਤਾਂ ਆਪਾਂ ਇਹਦੇ ਵਿੱਚ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਬਰੀਕ ਬਰੀਕ ਟਾਂਕੇ ਲਾ ਲਾਂਗੇ, ਠੀਕ ਹੈ ਜੀ। ਬਰੀਕ ਬਰੀਕ ਟਾਂਕੇ ਲਾਉਣ ਤੋਂ ਬਾਅਦ ਫਿਰ ਆਪਾਂ ਉਦੋਂ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਆਪਾਂ ਕਿਵੇਂ ਫਿਲ ਕਰਨਾ ਹੈਗਾ। ਅਤੇ ਇਸ ਤਰ੍ਹਾਂ ਆਪਾਂ ਟਾਂਕੇ ਲਾ ਲਏ। ਇਹ ਇਸ ਤਰ੍ਹਾਂ ਵੀ ਦੇਖੋ ਬਹੁਤ ਸੋਹਣਾ ਲੱਗਦਾ ਹੈਗਾ ਵੀ ਨੀਚੇ ਇਹਦੇ ਆਪਾਂ ਅਲੱਗ ਦੇ ਟਾਂਕੇ ਵੀ ਲਾ ਸਕਦੇ ਹਾਂ, ਵੀ ਇਹ ਅਲੱਗ ਲਾ ਲਏ ਅਤੇ ਆਪਾਂ ਜਿਹੜਾ ਉੱਪਰ ਬਣਾਉਣਾ ਹੈਗਾ, ਜਿਹਨੂੰ ਭਰਨਾ, ਉਹ ਅਲੱਗ ਕਲਰ ਦੇ ਵੀ ਲਾ ਸਕਦੇ ਹੈਗੇ। ਇਹ ਵੀ ਜਿਹੜਾ ਭਰ ਕੇ ਫਲਾਵਰ ਜਿਹੜਾ ਬਹੁਤ ਸੋਹਣਾ ਲੱਗਦਾ, ਬਹੁਤ ਹੀ ਸੌਖੇ ਤਰੀਕੇ ਨਾਲ ਇਹ ਵੀ ਭਰਿਆ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਇਹਨੂੰ ਆਪਾਂ ਕੱਢਦੇ ਜਾਵਾਂਗੇ। ਦੇਖੋ ਉੱਪਰੋਂ ਸੇਫ ਦੀ ਅਕੋਰਡਿੰਗ ਜਿਹੜੀ ਆਪਣੀ ਸੇਫ ਬਣਾਈ ਹੋਈ ਆਪਣੇ ਡਰਾਅ ਕੀਤਾ ਹੋਇਆ, ਜਿਹੜਾ ਆਪਾਂ ਟਾਂਕਾ ਪਾਇਆ ਤੀ, ਇਹ ਟਾਂਕੇ ਦੇ ਵਿੱਚ ਦੀ ਸੂਈ ਕੱਢ ਕੇ ਲੈ ਕੇ ਆਉਣੀ ਹੈ, ਠੀਕ ਹੈ ਜੀ। ਆਪਾਂ ਤੁਹਾਨੂੰ ਬਹੁਤ ਹੀ ਹੌਲੀ ਤਰੀਕੇ ਨਾਲ ਸਮਝਾ ਰਹੇ ਹਾਂ ਵੀ ਤਾਂ ਕਰਕੇ ਤੁਹਾਨੂੰ ਜਿਹੜਾ ਸਮਝ ਆ ਸਕੇ ਜੀ। ਜ਼ਰੂਰ ਦੱਸਿਓ ਪਲੀਜ਼ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਅਤੇ ਕਿੰਨੇ ਸੋਹਣੇ ਨੇ ਜਿਹੜੇ ਆਪਾਂ ਨੇ ਫਲਾਵਰ ਬਣਾਏ ਨੇ, ਤੁਹਾਨੂੰ ਵੀ ਸੋਹਣੇ ਲੱਗੇ ਇਹ, ਕਿਉਂਕਿ ਇਹ ਆਪਾਂ ਐਕਸਟਰਾ ਕੱਪੜੇ ਦੇ ਉੱਤੇ ਬਣਾਏ ਨੇਗੇ। ਅਤੇ ਇਸ ਤਰ੍ਹਾਂ ਬਸ ਇਹਨੂੰ ਕਰਦੇ ਜਾਓ ਜੀ, ਠੀਕ ਹੈ। ਇਸ ਤਰ੍ਹਾਂ ਹੀ ਸਾਰੀਆਂ ਪੱਤੀਆਂ ਨੇ ਜਿਹੜੀਆਂ ਫਿਲ ਹੋ ਜਾਣਗੀਆਂ। ਬਸ ਇਹ ਜਮੀ ਸੌਖਾ ਤਰੀਕਾ ਜੀ। ਇਹ ਵੀ ਫਲਾਵਰ ਹੈ ਜਿਹੜਾ ਬਹੁਤ ਹੀ ਸੋਹਣਾ ਲੱਗਦਾ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਫਲਾਵਰ ਨੇ ਭਰਿਆ ਜਾਂਦਾ ਹੈਗਾ, ਸੋਹਣਾ ਵੀ ਬਹੁਤ ਲੱਗਦਾ ਹੈਗਾ। ਇਹ ਵੀ ਕੋਈ ਔਖਾ ਨਹੀਂ। ਇਹਦੀ ਪੱਤੀ ਵੀ ਆਪਾਂ ਤੁਹਾਨੂੰ ਇਸ ਸਟਿਚ ਦੀ ਬਣਾ ਕੇ ਦਿਖਾਈ ਸੀਗੀ, ਇਹਨੂੰ ਫਲਾਈ ਟਾਂਕਾ ਕਹਿ ਦਿੰਦੇ ਨੇ, ਇਹਦੀ ਪੱਤੀ ਵੀ ਬਣਾਈ ਸੀਗੀ ਆਪਾਂ ਨੇ।
ਤੇ ਪੱਤੀਆਂ ਵੀ ਇਸ ਤਰ੍ਹਾਂ ਹੀ ਬਣ ਜਾਂਦੇ ਨੇ ਤੇ ਫਲਾਵਰ ਵੀ ਇਸ ਤਰ੍ਹਾਂ ਹੀ ਬਣ ਜਾਂਦੇ ਨੇ। ਇੰਨੇ ਪ੍ਰਕਾਰ ਦੇ ਫੁੱਲ ਬਣਾ ਕੇ ਇੰਨੇ ਪ੍ਰਕਾਰ ਦੀਆਂ ਪੱਤੀਆਂ ਨੂੰ ਤੁਸੀਂ ਸੂਟ ਦੇ ਵਿੱਚ ਕੰਪਲੀਟ ਕਰ ਸਕਦੇ ਹੋ। ਐਵੇਂ ਨਹੀਂ ਹੈਗਾ ਵੀ ਆਪਾਂ ਇੱਕੋ ਹੀ ਟਾਂਕਾ ਸੂਟ ਦੇ ਵਿੱਚ ਯੂਜ਼ ਕਰ ਰਹੇ ਹਾਂ ਜੀ, ਬਹੁਤ ਸਾਰੇ ਸਟਿਚ ਨੇ ਜਿਹੜੇ ਆਪਾਂ ਸੂਟ ਦੇ ਵਿੱਚ ਲਾਉਂਦੇ ਆਂਗੇ। ਤੁਸੀਂ ਵੀ ਇਸ ਤਰ੍ਹਾਂ ਲਾ ਸਕਦੇ ਹੋ, ਤੁਸੀਂ ਖੁਦ ਘਰੇ ਵੀ ਆਪਣਾ ਸੂਟ ਨੂੰ ਕੰਪਲੀਟ ਕਰ ਸਕਦੇ ਹੋ। ਇਸ ਤਰ੍ਹਾਂ ਇਹਦਾ ਫਲਾਵਰ ਕੰਪਲੀਟ ਹੋ ਗਿਆ ਜੀ। ਤੇ ਜਰੂਰ ਦੱਸਿਓ ਜੀ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਕਿਸ ਤਰ੍ਹਾਂ ਲੱਗੀ ਜੀ। ਪਹਿਲਾਂ ਇੱਕ ਆਪਾਂ ਨੇ ਪੱਤੀਆਂ ਦੀ ਵੀਡੀਓ ਪਾਈ ਸੀ ਤੇ ਟਹਿਣੀਆਂ ਦੀ ਵੀਡੀਓ ਪਾਈ ਸੀ, ਉਹਨਾਂ ਦੇ ਵਿੱਚ ਵੀ ਆਪਾਂ ਤੁਹਾਨੂੰ ਸਟਿਚ ਦੱਸੇ ਸੀਗੇ ਸਾਰੇ ਵੀ ਕਿੰਨੇ ਸਟਿਚ ਆਪਣੇ ਪੱਤੀਆਂ ਤੇ ਟਾਹਣੀਆਂ ਤੇ ਫਲਾਵਰ ਦੇ ਵਿੱਚ ਹੁੰਦੇ ਨੇ। ਸਾਰੇ ਸਟਿਚ ਦੇ ਤੁਹਾਨੂੰ ਨਾਮ ਵੀ ਦੱਸਤੇ ਤੇ ਤੁਹਾਨੂੰ ਬਣਾਉਣੇ ਵੀ ਦੱਸਤੇ, ਠੀਕ ਹੈ ਜੀ।
ਲਓ ਜੀ, ਭੈਣਾਂ ਨੂੰ ਇਸ ਵੀਡੀਓ ਦੀ ਬੜੀ ਵੇਟ ਸੀ। ਅੱਜ ਆਪਾਂ ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਫਲਾਵਰ ਦੀ। ਇੱਕ ਦਿਨ ਆਪਾਂ ਪਹਿਲਾਂ ਪੱਤੀਆਂ ਦੀ ਵੀਡੀਓ ਪਾਈ ਸੀਗੀ ਤੇ ਇਹ ਵਾਲੀ ਵੀਡੀਓ ਆਪਾਂ ਥੋੜਾ ਜਿਹਾ ਲੇਟ ਹੋ ਗਏ ਹਨਾ। ਆਪਾਂ ਤੁਹਾਨੂੰ ਨੇੜੇ ਤੇ ਇੱਕ ਵਾਰ ਫੇਰ ਤੋਂ ਦੱਸ ਦਈਏ ਵੀ ਜਿਹੜੇ ਆਪਾਂ ਫਲਾਵਰ ਬਣਾਏ ਨੇ ਜੀ, ਇਹ ਹੈਗਾ ਬੁਲੀਅਨ ਫਲਾਵਰ ਤੇ ਇਹ ਹੈਗਾ ਵੋਮਨ ਰੋਜ਼ ਤੇ ਇਹ ਹੈਗਾ ਜ਼ੰਜੀਰ ਟਾਂਕੇ ਨਾਲ ਬਣਦਾ ਰੋਜ਼ ਤੇ ਨੋਟਸ ਵਰਕ ਨਾਲ ਜੀ, ਤੇ ਇਹ ਹੈਗਾ ਬਰਾਜੀਨ ਰੋਜ਼ ਤੇ ਇਹ ਹੈਗਾ ਪੱਥਰ ਟਾਂਕਾ। ਇਹਦੇ ਨਾਲ ਵੀ ਜਿਹੜਾ ਆਪਾਂ ਫਲਾਵਰ ਨੂੰ ਆਪਾਂ ਇਸ ਤਰ੍ਹਾਂ ਜਿਵੇਂ ਆਹ ਕੰਪਲੀਟ ਕਰਤਾ, ਆਹ ਲਾਈਨਾਂ ਮਾਰ ਕੇ, ਇਹਨੂੰ ਵੀ ਇਸ ਤਰ੍ਹਾਂ ਪੱਤੀਆਂ ਵਾਂਗ ਕੰਪਲੀਟ ਹੋ ਜਾਊਗਾ, ਇਹ ਵੀ ਇਸ ਤਰ੍ਹਾਂ ਫਲਾਵਰ ਬਣ ਜਾਊਗਾ। ਤੇ ਇੱਕ ਫਲਾਵਰ ਆਪਾਂ ਇਹ ਬਣਾਇਆ ਜੀ, ਇਹ ਵੀ ਜਿਹੜਾ ਫਲਾਈ ਟਾਂਕੇ ਨਾਲ ਬਣਾਇਆ ਇਹ ਵਾਲਾ ਫਲਾਵਰ ਆਪਾਂ ਨੇ। ਇੰਨੇ ਤਰ੍ਹਾਂ ਦੇ ਆਪਾਂ ਫਲਾਵਰ ਸੂਟ ਦੇ ਵਿੱਚ ਬਣਾ ਸਕਦੇ ਹਾਂ। ਆਪਾਂ ਤੁਹਾਨੂੰ ਕੰਪਲੀਟ ਕਰਕੇ ਦੱਸੇ ਨੇ, ਆਪਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਸਮਝਾਇਆ ਵੀ ਹੈ, ਸਿਖਾਇਆ ਵੀ ਹੈ। ਤੇ ਪੱਤੀਆਂ ਵੀ ਆਪਾਂ ਬਣਾਈਆਂ ਨੇ ਇਸ ਤਰ੍ਹਾਂ। ਦੇਖੋ, ਆਪਾਂ ਐਕਸਟਰਾ ਕੱਪੜਾ ਲੈ ਕੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਬਹੁਤ ਸੌਖੇ ਤਰੀਕੇ ਨਾਲ ਜਿਹੜਾ ਸਮਝਾਇਆ। ਬਾਕੀ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਸਮਝ ਲੱਗੀ ਤੇ ਇਸ ਤਰ੍ਹਾਂ ਤੁਸੀਂ ਆਪਣੇ ਸੂਟ ਨੂੰ ਕੰਪਲੀਟ ਕਰ ਸਕਦੇ ਹੋ ਇਹਨਾਂ ਤਰੀਕਿਆਂ ਨਾਲ। ਤੇ ਚਲੋ ਜੀ, ਅੱਜ ਦੀ ਵੀਡੀਓ ਭੈਣ ਇੰਨੀ ਸੀਗੀ। ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟ ਲੈ ਕੇ, ਤੇ ਡੇਲੀ ਵੀਡੀਓ ਦੀ ਵੇਟ ਕਰਿਆ ਕਰੋ। ਜਿਨ੍ਹਾਂ ਨੇ ਆਪਣੇ ਆਰਕੇ ਨੰਬਰਦਾਰ ਬੁਟੀਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਸਾਰੀਆਂ ਭੈਣਾਂ ਦਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।